ਨੀ ਮੈਂ ਸੱਸ ਕੁੱਟਣੀ ਦੋ ਦੇ ਵਿੱਚ ਕੀ ਨਵਾਂ ਲੈ ਕੇ ਆਏ?
ਵਨ ਵੇਲੇ ਮੈਂ ਤੁਹਾਨੂੰ ਦੱਸਿਆ ਕਿ ਮੇਰਾ ਵਿਆਹ ਨਹੀਂ ਹੋਇਆ ਸੀ ਉਦੋਂ ਤਨਵੀ ਨਾਲ, ਤੇ ਜਦੋਂ ਮੈਂ ਟੂ ਕੀਤੀ ਉਦੋਂ ਮੇਰਾ ਵਿਆਹ ਹੋ ਗਿਆ ਸੀਗਾ, ਤਜਰਬੇ ਹੋਰ ਵਧੀਆ ਹੋ ਗਏ ਸੀਗੇ। ਇੱਕ ਪੋਲੀਟੀਕਲੀ ਡਰਾਮਾ ਦੇ ਨਾਲ ਨੂੰਹ ਸੱਸ ਦਾ ਕੀ ਰਿਸ਼ਤਾ ਹੈ, ਹੋਰਰ ਡਰਾਮਾ ਦੇ ਨਾਲ ਨੂੰਹ ਸੱਸ ਦੀ ਜਿਹੜੀ ਜਰਨੀ ਹੈ, ਫੈਮਿਲੀ ਡਰਾਮਾ ਹੈਗਾ। ਫਿਲਮ ਦੇ ਵਿੱਚ ਬਹੁਤ ਸਾਰੇ ਮੁੱਦੇ ਇਹੋ ਜਿਹੇ ਮੈਂ ਛੇੜੇ ਨੇ ਜਿਹੜੇ ਸੋਸ਼ਲ ਮੁੱਦੇ ਨੇ।
ਫਿਲਮ ਦੇ ਵਿੱਚ ਪਾਇਆ, ਲੱਗਦਾ ਪੰਜਾਬੀ ਇੰਡਸਟਰੀ ਦੇ ਵਿੱਚ ਹੋਰਰ ਫਿਲਮਾਂ ਹੋਰ ਬਣਨੀਆਂ ਚਾਹੀਦੀਆਂ ਨੇਗੀਆਂ?
ਕਿਉਂਕਿ ਹੋਰਰ ਨੂੰ ਜਸਟੀਫਾਈ ਕਰਨਾ ਬਹੁਤ ਔਖਾ ਹੈ। ਮੈਂ ਕਿੱਦਾਂ ਜਸਟੀਫਾਈ ਕੀਤਾ ਤੁਹਾਨੂੰ ਸੱਤ ਜੂਨ ਨੂੰ ਪਤਾ ਲੱਗੂਗਾ। ਮੇਰਾ ਮੇਕਅਪ ਬੰਬੇ ਤੋਂ ਟੀਮ ਆਉਂਦੀ ਸੀਗੀ, ਕਿਉਂਕਿ ਹੁਣ ਤੱਕ ਮੈਂ ਇੰਨੀ ਗਰੰਟੀ ਨਾਲ ਗੱਲ ਕਰਦਾ, ਅੱਜ ਤੱਕ ਕਿਸੇ ਵੀ ਪੰਜਾਬੀ ਫਿਲਮ ਦੇ ਵਿੱਚ ਇੱਦਾਂ ਦਾ Horror Makeup ਨਹੀਂ ਹੋਇਆ ਜਿਹੜਾ Horror Makeup ਅਸੀਂ ਕੀਤਾ। ਇੱਕ ਫਿਲਮ ਬਣਾਉਣਾ ਸਾਲ 'ਚ ਜਾਂ ਡੇਢ ਸਾਲ 'ਚ, ਤੇ ਮੈਨੂੰ ਇਹ ਹੁੰਦਾ ਕਿ ਉਹ ਫਿਲਮ ਮੈਂ ਬਹੁਤ ਬਿਹਤਰ ਬਣਾਵਾਂ, ਵਧੀਆ ਬਣਾਵਾਂ। ਹਰ ਇੱਕ ਫਿਲਮ ਸਮਾਂ ਮੰਗਦੀ ਹੈ ਤੇ ਮੈਂ ਉਹ ਸਮਾਂ ਦੇਣਾ। ਮੈਨੂੰ ਇਹ ਹੁੰਦਾ ਕਿ ਸਾਲ ਡੇਢ ਸਾਲ 'ਚ ਇੱਕ ਫਿਲਮ ਕਰਾਂ, ਪਰ ਇੱਦਾਂ ਦੀ ਕਰਾਂ ਜਿਹੜੀ ਬਾਕਮਾਲ ਹੋਵੇ।
ਕਰਮਜੀਤ ਅਨਮੋਲ ਜੀ ਵੀ ਫਿਲਮ ਦਾ ਹਿੱਸਾ ਨੇਗੇ, ਉਹ ਵੀ ਚੋਣਾਂ ਲੜ ਰਹੇ ਨੇ, ਤੇ ਕੀ ਕਹਿਣਾ ਚਾਹੋਗੇ ਉਹਨਾਂ ਨੂੰ, ਕੋਈ ਖਾਸ ਸੁਨੇਹਾ ਦੇਣਾ ਚਾਹੋਗੇ?
ਜਦੋਂ ਅਸੀਂ ਸ਼ੂਟ ਕੀਤਾ ਸਾਨੂੰ ਦੋਵਾਂ ਨੂੰ ਨਹੀਂ ਪਤਾ ਸੀਗਾ। ਉਹ ਮੈਨੂੰ ਕਹਿੰਦੇ ਯਾਰ ਮੋਹਿਤ ਇਹ ਗਾਣਾ ਤਾਂ ਵਧੀਆ ਯਾਰ, ਤੇ ਮੇਰਾ ਭਗਵੰਤ ਮਾਨ ਮੇਰਾ ਦੋਸਤ ਵੀ ਹੈ ਯਾਰ, ਇਹ ਕਿਤੇ ਉੱਦਾਂ ਦਾ ਦੂਜੇ ਪਾਸੇ ਨਾ ਪੈ ਜਾਏ। ਮੈਂ ਕਿਹਾ ਭਾਜੀ ਇਹ 'ਚ ਵਧੀਆ ਗੱਲ ਕੀਤੀ ਆਪਾਂ, ਤੇ ਸਾਨੂੰ ਇਹ ਨਹੀਂ ਪਤਾ ਸੀਗਾ ਵੀ ਆਉਣ ਵਾਲੇ ਸਮੇਂ 'ਚ ਭਾਜੀ ਆਪ ਐਮਪੀ ਦੇ ਇਲੈਕਸ਼ਨਾਂ 'ਚ ਖੜੇ ਹੋ ਜਾਣਗੇ।
ਟ੍ਰੇਲਰ ਦੇ ਵਿੱਚ ਅਸੀਂ ਦੇਖਿਆ ਕਿ ਮਰਨ ਮਰਾਉਣ ਤੱਕ ਗੱਲ ਚਲੀ ਗਈ।
ਆਪਾਂ ਉਹਨੂੰ ਮਾਰ ਦਿੰਦੇ ਆ।
ਉਹ ਕੀ ਸਿਆਸਤ ਦਾ ਰੰਗ ਸੀ ਜਾਂ ਨੂੰਹ ਨੂੰਹ ਸੱਸ ਦਾ ਮੁਕਾਬਲਾ ਸੀ?
ਉਹ ਨੂੰਹ ਸੱਸ ਦਾ ਸਿਆਸਤ ਦਾ ਰੰਗ ਹੈ, ਮੁਕਾਬਲਾ ਵੀ ਹੈ। ਇਹ ਤੁਹਾਨੂੰ ਸੱਤ ਜੂਨ ਨੂੰ ਦੇਖਣ ਨੂੰ ਮਿਲੂਗਾ ਜੀ ਕੀ ਹੈ ਕੀ ਨਹੀਂ ਹੈ, ਕਿੱਦਾਂ ਡਰਾਮਾ ਹੈ।
ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਚੁੱਕੀਆਂ ਨੇ। ਬਹੁਤ ਹੀ ਪਿਆਰੀ ਫਿਲਮ ਨੀ ਮੈਂ ਸੱਸ ਕੁੱਟਣੀ ਦੋ ਦਾ ਟ੍ਰੇਲਰ ਅੱਜ ਰਿਲੀਜ਼ ਹੋ ਚੁੱਕਿਆ। ਸਾਡੇ ਨਾਲ ਫਿਲਮ ਦੇ ਡਾਇਰੈਕਟਰ ਮੋਹਿਤ ਬਨਵੈਜ ਜੀ ਜੁੜੇ ਹੋਏ ਨੇ, ਗੱਲ ਕਰਦੇ ਹਾਂ। ਸਰ, ਨੀ ਮੈਂ ਸੱਸ ਕੁੱਟਣੀ ਇੱਕ ਬਹੁਤ ਵੱਡੀ ਹਿੱਟ ਰਹੀ ਹੈ, ਤੇ ਨੀ ਮੈਂ ਸੱਸ ਕੁੱਟਣੀ ਦੋ ਦੇ ਵਿੱਚ ਕੀ ਨਵਾਂ ਲੈ ਕੇ ਆ ਰਹੇ ਹੋ?
ਪਹਿਲਾਂ ਤੁਸੀਂ ਇਹ ਦੱਸੋ ਤੁਹਾਨੂੰ ਟ੍ਰੇਲਰ ਕਿਵੇਂ ਲੱਗਾ ਜੀ?
ਟ੍ਰੇਲਰ ਬਹੁਤ ਵਧੀਆ ਸੀਗਾ ਜੀ, ਮੈਂ ਉਮੀਦ ਕਰਦੇ ਹਾਂ ਕਿ ਫਿਲਮ ਬਹੁਤ ਵੱਡੀ ਹਿੱਟ ਜਾਊਗੀ।
ਹਾਂਜੀ ਹਾਂਜੀ, ਫਿਲਮ ਬਹੁਤ ਸੋਹਣੀ ਬਣੀ ਹੈ। ਹੁਣ ਤੁਸੀਂ ਪੁੱਛਿਆ ਕਿ ਵਨ ਤੇ ਟੂ 'ਚ ਕੀ ਡਿਫਰੈਂਸ ਹੈ, ਕੀ ਵੱਡਾ ਹੈ। ਵਨ ਵੇਲੇ ਮੈਂ ਤੁਹਾਨੂੰ ਦੱਸਿਆ ਕਿ ਮੇਰਾ ਵਿਆਹ ਨਹੀਂ ਹੋਇਆ ਸੀ ਉਦੋਂ ਤਨਵੀ ਨਾਲ, ਤੇ ਜਦੋਂ ਮੈਂ ਟੂ ਕੀਤੀ ਉਦੋਂ ਮੇਰਾ ਵਿਆਹ ਹੋ ਗਿਆ ਸੀਗਾ, ਤਜਰਬੇ ਹੋਰ ਵਧੀਆ ਹੋ ਗਏ ਸੀਗੇ।
ਨਿੱਜੀ ਜ਼ਿੰਦਗੀ ਦਾ ਕੋਈ ਤਜਰਬਾ ਐਡ ਕੀਤਾ ਫਿਲਮ ਦੇ ਵਿੱਚ?
ਬਹੁਤ ਨੇ ਵੀਰੇ, ਇੱਦਾਂ ਦੇ ਹੈਗੇ ਨੇ ਆਮ। ਦੇਖੋ, ਜਿਹੜੇ ਇੱਕ ਘਰ 'ਚ ਹੁੰਦੇ ਨੇ ਉਹੀ ਸਾਰੇ ਘਰਾਂ 'ਚ ਹੁੰਦੇ ਨੇ, ਕੋਈ ਵੱਖਰਾ ਤਜਰਬਾ ਹੁੰਦਾ ਨਹੀਂ, ਸੋਸਾਇਟੀ 'ਚ ਆਪਾਂ ਦੇਖਦੇ ਹਾਂ। ਸੋ ਬੇਸਿਕਲੀ ਟੂ ਦੇ ਵਿੱਚ ਤੁਸੀਂ ਬਹੁਤ ਕੁਝ ਦੇਖੋਗੇ। ਇੱਕ ਪੋਲੀਟੀਕਲੀ ਡਰਾਮਾ ਦੇ ਨਾਲ ਨੂੰਹ ਸੱਸ ਦਾ ਕੀ ਰਿਸ਼ਤਾ ਹੈ, ਹੋਰਰ ਡਰਾਮਾ ਦੇ ਨਾਲ ਨੂੰਹ ਸੱਸ ਦੀ ਜਿਹੜੀ ਜਰਨੀ ਹੈ, ਫੈਮਿਲੀ ਡਰਾਮਾ ਹੈਗਾ। ਫਿਲਮ ਦੇ ਵਿੱਚ ਬਹੁਤ ਸਾਰੇ ਮੁੱਦੇ ਇਹੋ ਜਿਹੇ ਮੈਂ ਛੇੜੇ ਨੇ ਜਿਹੜੇ ਸੋਸ਼ਲ ਮੁੱਦੇ ਨੇ, ਜਿਨ੍ਹਾਂ ਨੂੰ ਤੁਸੀਂ ਐਟ the and ਸੋਚੋਗੇ ਕਿ ਯਾਰ ਇੱਦਾਂ ਨਹੀਂ ਹੋਣਾ ਚਾਹੀਦਾ। ਇੱਕ ਕੁਛ ਸਿੱਖ ਕੇ ਕੁਛ ਨਾਲ ਲੈ ਕੇ ਜਾਓਗੇ ਫਿਲਮ ਜਦੋਂ ਦੇਖ ਕੇ ਦੇਖੋਗੇ ਸੱਤ ਜੂਨ ਨੂੰ।
ਹੋਰਰ ਫਿਲਮਾਂ ਦੀ ਗੱਲ ਕਰੀਏ, ਹੋਰਰ ਟੱਚ ਤੁਸੀਂ ਵੀ ਫਿਲਮ ਦੇ ਵਿੱਚ ਪਾਇਆ, ਲੱਗਦਾ ਪੰਜਾਬੀ ਇੰਡਸਟਰੀ ਦੇ ਵਿੱਚ ਹੋਰਰ ਫਿਲਮਾਂ ਹੋਰ ਬਣਨੀਆਂ ਚਾਹੀਦੀਆਂ ਨੇਗੀਆਂ?
ਨਹੀਂ, ਦੇਖੋ ਹੋਰਰ ਫਿਲਮ ਮਤਲਬ ਹੁੰਦਾ ਹੋਰਰ ਉੱਤੇ ਭੂਤੀਆ ਚੀਜ਼ਾਂ ਪਾਉਣਾ। ਮੇਰਾ ਹੈਗਾ ਹੋਰਰ ਡਰਾਮਾ। ਹੋਰਰ ਡਰਾਮਾ ਹੁਣ ਤੁਸੀਂ ਮਤਲਬ ਇਹ ਸੱਤ ਜੂਨ ਨੂੰ ਤੁਸੀਂ ਦੇਖਿਓ, ਸ਼ਾਇਦ ਤੁਸੀਂ ਦੇਖ ਕੇ ਕਹੋਗੇ ਵੀ ਇਹ ਵੀ, ਕਿਉਂਕਿ ਹੋਰਰ ਨੂੰ ਜਸਟੀਫਾਈ ਕਰਨਾ ਬਹੁਤ ਔਖਾ ਹੈ। ਮੈਂ ਕਿੱਦਾਂ ਜਸਟੀਫਾਈ ਕੀਤਾ ਤੁਹਾਨੂੰ ਸੱਤ ਜੂਨ ਨੂੰ ਪਤਾ ਲੱਗੂਗਾ, ਕਿਉਂਕਿ ਹੋਰਰ ਤੁਸੀਂ ਉੱਦਾਂ ਦਾ ਦਿਖਾਣਾ, ਲੋਕਾਂ ਦੇਖ ਕੇ ਕਹਿ ਦੇਣਾ ਯਾਰ ਨਾ ਨਾ ਗੱਲ ਨਹੀਂ ਬਣੀ, ਨਹੀਂ ਬਣੀ। ਇਹ ਮੈਂ ਜਿਹੜਾ ਮੇਕਅਪ ਕੀਤਾ, ਹਾਲਾਂਕਿ ਚਲੋ ਮੈਂ ਟ੍ਰੇਲਰ 'ਤੇ ਨਾ ਰਿਵੀਲ ਨਹੀਂ ਕੀਤਾ, ਮੇਰਾ ਮੇਕਅਪ ਬੰਬੇ ਤੋਂ ਟੀਮ ਆਉਂਦੀ ਸੀਗੀ, ਕਿਉਂਕਿ ਹੁਣ ਤੱਕ ਮੈਂ ਇੰਨੀ ਗਰੰਟੀ ਨਾਲ ਗੱਲ ਕਰਨ ਕਰਦਾ, ਅੱਜ ਤੱਕ ਕਿਸੇ ਵੀ ਪੰਜਾਬੀ ਫਿਲਮ ਦੇ ਵਿੱਚ ਇੱਦਾਂ ਦਾ Horror Makeup ਨਹੀਂ ਹੋਇਆ ਜਿਹੜਾ Horror Makeup ਅਸੀਂ ਕੀਤਾ। ਮੇਰੀ ਜਿਹੜੀ ਹੋ ਮੇਕਅਪ ਦੀ ਟੀਮ ਸੀਗੀ ਬੰਬੇ ਆਉਂਦੀ ਸੀਗੀ ਸਪੈਸ਼ਲ, ਅਤੇ ਪ੍ਰੋਪਰ ਹੋਰਰ ਲੁੱਕ ਨੂੰ ਅਸੀਂ ਬਣਾਇਆ ਹੋਇਆ ਸੀਗਾ ਅਤੇ ਲੁੱਕ ਟੈਸਟ ਅਸੀਂ ਪਾਸ ਕੀਤੇ ਕਾਫੀ ਲੈਵਲਸ 'ਤੇ ਜਾ ਕੇ ਅਸੀਂ ਹੋਰਰ ਲੁੱਕ ਨੂੰ ਫਾਈਨਲਾਈਜ਼ ਕੀਤਾ। ਤੁਸੀਂ ਪਹਿਲਾਂ ਤਾਂ ਇਹ ਜਦੋਂ ਦੇਖੋਗੇ ਸਕਰੀਨ 'ਤੇ ਤੁਹਾਨੂੰ ਹੋਊਗਾ ਕਿ ਵਾਕਈ ਯਾਰ ਹੋਰਰ ਕੰਮ ਹੋਇਆ। ਹੋਰਰ ਫਿਲਮਾਂ ਜੇ ਕਹਾਣੀ ਵਧੀਆ ਹੈ, ਕਿਉਂਕਿ ਬੜਾ ਲਿਮਟਿਡ ਹੈ, ਤੁਸੀਂ ਓਵਰ ਹੋਰਰ ਫਿਲਮਾਂ ਨਹੀਂ ਬਣਾ ਸਕਦੇ। ਸਾਲ 'ਚ ਇੱਕ ਅੱਧੀ ਫਿਲਮ ਆ ਜੇ ਤਾਂ ਕੋਈ ਉਹਦਾ ਉਹ ਨਹੀਂ। ਲੇਕਿਨ ਹੁਣ ਮੈਂ ਦੇਖਿਆ, ਮੈਂ ਐਕਚੁਅਲੀ ਇਹ ਆਈਡੀਆ ਕਨਸੀਵ ਕੀਤਾ ਸੀਗਾ ਦੋ ਹਜ਼ਾਰ ਤੇਈ 'ਚ, ਉਸ ਤੋਂ ਬਾਅਦ ਤਿੰਨ ਚਾਰ ਫਿਲਮਾਂ ਆ ਗਈਆਂ ਹੋਰਰ। ਸਭ ਤੋਂ ਪਹਿਲਾਂ ਦੋ ਹਜ਼ਾਰ ਤੇਈ ਦੀ ਮੈਂ ਸ਼ੂਟ ਕੀਤੀ ਹੋਈ ਸੀ, ਹਾਲਾਂਕਿ ਮੈਂ ਅਗਸਤ 'ਚ ਰਿਲੀਜ਼ ਕਰਨੀ ਸੀ ਦੋ ਹਜ਼ਾਰ ਤੇਈ 'ਚ। ਉਸ ਤੋਂ ਬਾਅਦ ਕਾਫੀ ਫਿਲਮਾਂ ਆ ਗਈਆਂ ਹੋਰਰ ਦੀਆਂ, ਤਿੰਨ ਚਾਰ ਆਈਆਂ, ਬਟ ਇਹ ਸਭ ਤੋਂ ਬੈਸਟ ਹੋਰਰ ਤੁਹਾਨੂੰ ਡਰਾਮਾ ਲੱਗੂਗਾ।
ਬਹੁਤ ਤੁਸੀਂ ਦੱਸਿਆ ਕਿ ਬਹੁਤ ਸਮਾਂ ਲੱਗਿਆ ਫਿਲਮ ਸਕ੍ਰਿਪਟ ਲਿਖਣ ਨੂੰ ਵੀ ਡੇਢ ਸਾਲ ਲੱਗ ਗਿਆ, ਤੇ ਇੱਕ ਡਾਇਰੈਕਟਰ ਦੇ ਜਾਂ ਕਿਹਦੀ ਮਿਹਨਤ ਦੇ ਸਭ ਤੋਂ ਵੱਧ ਹੁੰਦੀ ਹੈ, ਅਦਾਕਾਰਾਂ ਨਾਲੋਂ ਵੀ ਵੱਧ ਹੁੰਦੀ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਵੀਰੇ ਦੇਖੋ, ਮੈਂ ਹਮੇਸ਼ਾ ਤੁਸੀਂ ਨੋਟ ਕੀਤਾ ਹੋਣਾ, ਮੇਰੀ ਫਿਲਮ ਆਈ ਸੀ ਪਰੋਣਾ ਕੁਲਵਿੰਦਰ ਬਿੱਲੇ ਦੀ। ਉਸ ਤੋਂ ਬਾਅਦ ਮੈਂ ਮੈਨੂੰ ਇਹ ਹੁੰਦਾ ਜੀ, ਮੈਂ ਇੱਕ ਫਿਲਮ ਬਣਾਉਂਦਾ ਸਾਲ 'ਚ ਜਾਂ ਡੇਢ ਸਾਲ 'ਚ, ਅਤੇ ਮੈਨੂੰ ਇਹ ਹੁੰਦਾ ਕਿ ਉਹ ਫਿਲਮ ਮੈਂ ਬਹੁਤ ਬਿਹਤਰ ਬਣਾਵਾਂ, ਵਧੀਆ ਬਣਾਵਾਂ। ਸੋ ਮੈਂ ਪਹਿਲੀ ਫਿਲਮ ਪਰੋਣਾ, ਉਹ ਮੇਰੀ ਬਹੁਤ ਸੁਪਰ ਡੁਪਰ ਹਿੱਟ ਗਈ ਸੀ ਜੀ। ਉਸ ਤੋਂ ਬਾਅਦ ਮੈਂ ਡੇਢ ਦੋ ਸਾਲ ਆਪਣੀ ਅਗਲੀ ਕਹਾਣੀ ਨੂੰ ਸਮਾਂ ਦਿੱਤਾ। ਫਿਰ ਮੈਂ ਸੱਸ ਕੁੱਟਣੀ ਵਨ ਲਿਖੀ, ਫਿਰ ਉਹ ਚਲੋ ਕੋਵਿਡ ਕਰਕੇ ਦੋ ਸਾਲ ਹੋਰ ਪੋਸਟਪੋਨ ਹੋ ਗਈ, ਉਹ ਦੋ ਹਜ਼ਾਰ ਬਾਈ 'ਚ ਰਿਲੀਜ਼ ਹੋਈ ਸੀ, ਉਹ ਵੀ ਵਧੀਆ ਹਿੱਟ ਗਈ। ਉਸ ਤੋਂ ਬਾਅਦ ਹੁਣ ਦੋ ਹਜ਼ਾਰ ਚੌਵੀ 'ਚ ਸੱਤ ਜੂਨ ਨੂੰ ਆ ਰਹੀ ਹੈ ਸੱਸ ਕੁੱਟਣੀ ਟੂ। ਕਿਸੇ ਹਰ ਇੱਕ ਚੀਜ਼ ਨਾ ਸਮਾਂ ਮੰਗਦੀ ਹੈ, ਤੁਸੀਂ ਰਾਤੋਂ ਰਾਤ ਕੁਛ ਨਹੀਂ ਕਰ ਸਕਦੇ। ਕਾਫੀ ਫਿਲਮਾਂ ਦੋ ਤਿੰਨ ਮਹੀਨੇ 'ਚ ਕਰ ਕੀਤੀਆਂ, ਬਣਾਤੀਆਂ, ਪਾਤੀਆਂ, ਨਹੀਂ, ਹਰ ਇੱਕ ਫਿਲਮ ਸਮਾਂ ਮੰਗਦੀ ਹੈ ਅਤੇ ਮੈਂ ਉਹ ਸਮਾਂ ਦਿੰਦਾ। ਮੈਨੂੰ ਇਹ ਹੁੰਦਾ ਕਿ ਸਾਲ ਡੇਢ ਸਾਲ 'ਚ ਇੱਕ ਫਿਲਮ ਕਰਾਂ, ਪਰ ਇੱਦਾਂ ਦੀ ਕਰਾਂ ਜਿਹੜੀ ਬਾਕਮਾਲ ਹੋਵੇ।
ਫਿਲਮ ਦੇ ਵਿੱਚ ਆਪਾਂ ਨੇ ਟ੍ਰੇਲਰ ਦੇ ਵਿੱਚ ਦੇਖਿਆ ਕਿ ਫਿਲਮ ਦੇ ਵਿੱਚ ਸੀਨੀਅਰ ਕਲਾਕਾਰ ਵੀ ਹੈਗੇ ਨੇ, ਬੱਚੇ ਵੀ ਹੈਗੇ ਨੇ, ਤੇ ਹਰ ਸੈੱਟ ਦੇ ਉੱਤੇ ਇੱਕ ਇਹੋ ਜਿਹਾ ਕਰੈਕਟਰ ਹੁੰਦਾ ਜਿਹੜਾ ਸਾਰਿਆਂ ਨੂੰ ਦਿਲ ਲਗਾਈ ਰੱਖਦਾ, ਤੇ ਇਸ ਫਿਲਮ ਦੇ ਵਿੱਚ ਉਹ ਕਿਹੜਾ ਕਰੈਕਟਰ ਹੈ?
ਦੇਖੋ, ਇੱਕ ਸਾਡਾ ਬੰਦਾ ਹਰਬੀਰ ਸੰਘਾ, ਉਹ ਉਹਨਾਂ ਦੀ ਸ਼ੂਟ ਸੀਗੀ, ਉਹ ਲੰਡਨ ਚਲ ਗਏ। ਇੱਕ ਉਹ ਸੀਗੇ ਇੱਦਾਂ ਦੇ ਕਰਤਾਰ। ਬਾਕੀ ਤਾਂ ਦੇਖੋ ਜੀ ਸਾਰੇ ਅਸੀਂ ਜਦੋਂ ਵੀ ਕੰਮ ਹੁੰਦਾ ਸੀਗਾ, ਉਹ ਤੋਂ ਬਾਅਦ ਸਾਰੇ ਇਕੱਠਿਆਂ ਨੇ ਬਹਿ ਜਾਣਾ, ਮਖੌਲ ਕਰੀ ਜਾਣਾ, ਹਾਸਾ ਕਰੀ ਜਾਣਾ। ਇਸ ਫਿਲਮ ਦੇ ਵਿੱਚ ਇੰਨੇ ਸਾਰੇ ਕਲਾਕਾਰ ਸੀਗੇ, ਘੱਟੋ ਘੱਟ ਅਸੀਂ ਪੰਦਰਾਂ ਕਲਾਕਾਰ ਸੀਗੇ, ਕਿਉਂਕਿ ਮੈਨੂੰ ਇਹ ਸੀਗਾ ਜੇ ਕੋਈ ਛੋਟਾ ਜਿਹਾ ਕਰੈਕਟਰ ਹੈ ਨਾ, ਉਹ ਵੀ ਮੈਂ ਉਹ ਕਰੈਕਟਰ ਲਿਆਵਾਂ ਜਿਹੜਾ ਬੰਦੇ ਨੂੰ ਦੁਨੀਆ ਜਾਣਦੀ ਹੋਵੇ ਤੇ ਵਧੀਆ ਪਰਫੋਰਮਰ ਹੋਵੇ, ਉਹ ਕਿਰਦਾਰ ਨਿਭਾ ਕੇ ਉਹਨੂੰ ਇੱਕ ਵਧੀਆ ਪਲੇਸਮੈਂਟ ਦੇਵੇ। ਮੈਂ ਕਿਸੇ ਵੀ ਤਰ੍ਹਾਂ ਦਾ ਕੰਪਰੋਮਾਈਜ਼ ਨਹੀਂ ਕੀਤਾ। ਸੋ ਸਾਰੇ ਕਲਾਕਾਰ ਬੜੇ ਘੈਂਟ ਸੀਗੇ। ਸ਼ਾਮ ਨੂੰ ਬਹਿ ਕੇ ਜਦੋਂ ਵੀ ਸਮਾਂ ਹੁੰਦਾ ਸੀ, ਅਸੀਂ ਬੜਾ ਇੰਜੋਏ ਕਰਦੇ ਸੀਗੇ।
ਗੁਰੂ ਜੀ, Punjab ਦੇ ਵਿੱਚ ਚੋਣਾਂ ਦਾ ਮਾਹੌਲ ਆ, ਫਿਲਮ ਦੇ ਵਿੱਚ ਵੀ ਪੋਲੀਟੀਕਲ ਪਾਰਟ ਦਿਖਾਇਆ ਗਿਆ ਵਾ। ਕਰਮਜੀਤ ਅਨਮੋਲ ਜੀ ਵੀ ਫਿਲਮ ਦਾ ਹਿੱਸਾ ਨੇਗੇ, ਉਹ ਵੀ ਚੋਣਾਂ ਲੜ ਰਹੇ ਨੇ, ਤੇ ਕੀ ਕਹਿਣਾ ਚਾਹੋਗੇ ਉਹਨਾਂ ਨੂੰ, ਕੋਈ ਖਾਸ ਸੁਨੇਹਾ ਦੇਣਾ ਚਾਹੋਗੇ?
ਦੇਖੋ ਜੀ, ਕਰਮਜੀਤ ਭਾਜੀ ਨਾਲ ਮੈਨੂੰ ਸੱਤ ਅੱਠ ਸਾਲ ਹੋ ਗਏ। ਉਹ ਬੜੇ ਕਮਾਲ ਦੇ ਇਨਸਾਨ ਨੇ। ਮੈਨੂੰ ਯਾਦ ਹੈ, ਉਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤੀ ਹੈ। ਤੇ ਜਦੋਂ ਅਸੀਂ ਇਹ ਗਾਣਾ ਸ਼ੂਟ ਕਰੇ ਸੀ, ਤੁਸੀਂ ਦੇਖੋਗੇ ਨਾ, ਉਹ ਗਾਣੇ ਦੇ ਵਿੱਚ ਬੋਲ ਰਹੇ ਨੇ, ਬੜੀ ਕੀਮਤੀ ਵੋਟ ਹੈ ਤੁਹਾਡੀ, ਸੋਚ ਸਮਝ ਕੇ ਪਾਇਓ ਜੀ। ਉਹ ਆਪ ਇਹ ਲਿਪਸਿੰਗ ਵੀ ਦੇ ਰਹੇ ਨੇ, ਵੋਟਾਂ ਦਾ ਗਾਣਾ ਉਹ। ਜਦੋਂ ਅਸੀਂ ਸ਼ੂਟ ਕੀਤਾ, ਸਾਨੂੰ ਦੋਵਾਂ ਨੂੰ ਨਹੀਂ ਪਤਾ ਸੀਗਾ। ਉਹ ਮੈਨੂੰ ਕਹਿੰਦੇ, ਯਾਰ ਮੋਹਿਤ, ਇਹ ਗਾਣਾ ਤਾਂ ਵਧੀਆ ਯਾਰ, ਤੇ ਮੇਰਾ ਭਗਵੰਤ ਮਾਨ ਮੇਰਾ ਦੋਸਤ ਵੀ ਹੈ ਯਾਰ, ਇਹ ਕਿਤੇ ਉੱਦਾਂ ਦਾ ਦੂਜੇ ਪਾਸੇ ਨਾ ਪੈ ਜਾਏ। ਮੈਂ ਕਿਹਾ, ਭਾਜੀ, ਇਹ 'ਚ ਵਧੀਆ ਗੱਲ ਕੀਤੀ ਆਪਾਂ ਵੀ ਤੁਹਾਡੀ ਕੀਮਤੀ ਵੋਟ ਹੈ, ਸੋਚ ਸਮਝ ਕੇ ਪਾਇਓ, ਤਾਂ ਸਾਰਿਆਂ ਵਾਸਤੇ ਹੈ ਵੀ ਇਹਨੂੰ ਕਰੀਏ ਆਪਾਂ। ਉਹ ਕਹਿੰਦੇ, ਚਲੋ ਕਰਦੇ ਹਾਂ। ਫਿਰ ਇਹ ਗਾਣਾ ਕੀਤਾ ਸੀ, ਇਹ ਪਾਇਆ ਫਿਲਮ ਦੇ ਵਿੱਚ ਤੇ ਸ਼ੂਟ ਕੀਤਾ, ਤੇ ਸਾਨੂੰ ਇਹ ਨਹੀਂ ਪਤਾ ਸੀਗਾ ਵੀ ਆਉਣ ਵਾਲੇ ਸਮੇਂ 'ਚ ਭਾਜੀ ਆਪ ਐਮ ਪੀ ਦੇ ਇਲੈਕਸ਼ਨਾਂ 'ਚ ਖੜੇ ਹੋ ਜਾਣਗੇ। ਸੋ ਮੈਂ ਹੁਣ ਕੁਦਰਤੀ ਦੇਖੋ ਕਿੱਦਾਂ ਬਣਿਆ, ਹੁਣ ਇਲੈਕਸ਼ਨ ਆ ਰਹੀਆਂ ਤੇ ਗਾਣਾ ਵੀ ਵਧੀਆ ਵਾਇਰਲ ਹੋ ਰਿਹਾ ਪੂਰਾ, ਸਾਰੀ ਰੀਲਾਂ 'ਤੇ ਚੱਲ ਰਿਹਾ ਵਧੀਆ। ਕੁਦਰਤੀ ਮਾਹੌਲ ਬਣ ਜਾਂਦਾ ਜੀ, ਰੱਬ ਤੁਹਾਡਾ ਸਾਥ। ਮੈਂ ਕਹਿੰਦਾ ਨਾ, ਜਦੋਂ ਤੁਹਾਡਾ ਤੁਹਾਡੀ ਨੀਅਤ ਕਹਿੰਦੇ ਵੀ ਵਧੀਆ ਹੋਵੇ, ਤੁਹਾਡਾ ਟੀਮ ਅੱਛੀ ਹੋਵੇ, ਸੋ ਪਾਥ ਆਪਣੇ ਆਪ ਵਧੀਆ ਬਣ ਜਾਂਦੇ ਆ। ਸੋ ਗਾਣਾ ਵਧੀਆ ਚੱਲ ਰਿਹਾ ਸਾਡਾ।
ਟ੍ਰੇਲਰ ਦੇ ਵਿੱਚ ਅਸੀਂ ਦੇਖਿਆ ਕਿ ਮਰਨ ਮਰਾਉਣ ਤੱਕ ਗੱਲ ਚਲੀ ਗਈ, ਉਹ ਕੀ ਸਿਆਸਤ ਦਾ ਰੰਗ ਸੀ ਜਾਂ ਨੂੰਹ ਨੂੰਹ ਸੱਸ ਦਾ ਮੁਕਾਬਲਾ ਸੀ?
ਉਹ ਨੂੰਹ ਸੱਸ ਦਾ ਸਿਆਸਤ ਦਾ ਰੰਗ ਹੈ, ਮੁਕਾਬਲਾ ਵੀ ਹੈ। ਇਹ ਤੁਹਾਨੂੰ ਸੱਤ ਜੂਨ ਨੂੰ ਦੇਖਣ ਨੂੰ ਮਿਲੂਗਾ ਜੀ, ਕੀ ਹੈ ਕੀ ਨਹੀਂ ਹੈ, ਕਿੱਦਾਂ ਡਰਾਮਾ ਹੈ। ਤੁਹਾਨੂੰ ਟ੍ਰੇਲਰ ਅਪੀਲ ਕਰ ਰਿਹਾ, ਇਮਾਨਦਾਰੀ ਨਾਲ ਦੱਸੋ, ਜੇ ਤੁਹਾਨੂੰ ਵਧੀਆ ਅਪੀਲ ਕਰ ਰਿਹਾ ਤਾਂ ਫਿਲਮ ਇਹ ਤੋਂ ਸੌ ਗੁਣਾ ਬਿਹਤਰ ਹੈ, ਕਿਉਂਕਿ ਆਪਾਂ ਦੋ ਘੰਟੇ ਦੀ ਚੀਜ਼ ਨੂੰ ਇੱਕ ਡੇਢ ਮਿੰਟ 'ਚ ਦਿਖਾਉਣਾ ਬੜਾ ਚੈਲੰਜਿੰਗ ਹੁੰਦਾ। ਅਸੀਂ ਫਿਰ ਵੀ ਕੋਸ਼ਿਸ਼ ਕੀਤੀ ਹੈ ਟ੍ਰੇਲਰ 'ਚ ਸਭ ਚੀਜ਼ਾਂ ਦਿਖਾਉਣ ਦੀ, ਕਰਨ ਦੀ, ਲੇਕਿਨ ਤੁਹਾਨੂੰ ਫਿਲਮ ਤਾਂ ਬਹੁਤ ਕਮਾਲ ਪਿਆਰੀ ਲੱਗੂ।
ਦਰਸ਼ਕਾਂ ਨੂੰ ਕੋਈ ਖਾਸ ਅਪੀਲ ਜਿਹੜੀ ਕਰਨੀ ਚਾਹੋ?
ਮੈਂ ਸਿਰਫ ਇੱਕੋ ਗੱਲ ਕਹੂੰਗਾ ਜੀ, ਤੁਸੀਂ ਸੱਤ ਜੂਨ ਨੂੰ ਜੇ ਮੇਰੇ ਵੀਰ ਸੁਣ ਰਹੇ ਨੇ, ਉਹ ਆਪਣੀ ਮਦਰ ਨੂੰ ਤੇ ਆਪਣੀ ਵਾਈਫ ਨੂੰ ਲੈ ਕੇ ਆਉਣ। ਜੇ ਕੋਈ ਮੁੰਡਾ ਖੁੰਡਾ ਮੇਰੇ ਵਰਗਾ ਯੰਗ ਆ, ਜਿਹੜਾ ਕੋਈ ਕੱਚੀ ਜਿਹੀ ਉਮਰ ਦਾ, ਉਹ ਆਪਣੀ ਮਦਰ ਨੂੰ ਲੈ ਕੇ ਆਵੇ, ਫਿਊਚਰ 'ਚ ਉਹਦਾ ਵਿਆਹ ਹੋਣਾ ਹੋਵੇ। ਹਰ ਬੰਦਾ ਇਸ ਇਹ ਫੈਮਲੀਅਨ ਦੀ ਫਿਲਮ ਹੈ ਤੇ ਯੂਥ ਦੀ ਵੀ, ਯੂਥ ਵੀ ਆ ਕੇ ਸਿੱਖੇ, ਕੱਲ੍ਹ ਨੂੰ ਜਦੋਂ ਉਹਦੀ ਨੂੰਹ ਆਉਣੀ ਹੈ, ਉਹਦੀ ਘਰ ਵਾਲੀ ਆਉਣੀ ਹੈ, ਉਹਨੂੰ ਕਿੱਦਾਂ ਰਹਿਣਾ ਚਾਹੀਦਾ, ਕਿਉਂਕਿ ਆਪਾਂ ਨੂੰ ਐਕਸਪੀਰੀਅੰਸ ਤਾਂ ਹੁੰਦਾ ਨਹੀਂ। ਵਿਆਹ ਤੋਂ ਬਾਅਦ ਇੱਕ ਸਾਲ ਇੱਦਾਂ ਦਾ ਹੁੰਦਾ, ਉਹ 'ਚ ਬੜੇ ਕਲੇਸ਼ ਹੁੰਦੇ ਨੇ, ਫਿਰ ਹੌਲੀ ਹੌਲੀ ਸੈਟਿੰਗ ਹੁੰਦੀ ਹੈ। ਸੋ ਇਹ ਫਿਲਮ ਹਰ ਬੰਦੇ ਨੂੰ ਦੇਖਣੀ ਚਾਹੀਦੀ ਹੈ। ਇਹ ਫਿਲਮ ਦੇਖੋ ਤੇ ਆਪਣੀ ਜ਼ਿੰਦਗੀ 'ਚ ਤੁਸੀਂ ਬਹੁਤ ਕੁਛ ਇਹ ਦੇਖ ਕੇ ਲੈ ਕੇ ਜਾਓਗੇ ਨਾਲ।
ਧੰਨਵਾਦ ਜੀ ਗੱਲ ਕਰਨ ਦੇ ਲਈ, ਤੇ ਉਮੀਦ ਕਰਦੇ ਹਾਂ ਕਿ ਦਰਸ਼ਕ ਬਹੁਤ ਜ਼ਿਆਦਾ ਪਿਆਰ ਦੇਣਗੇ।